ਕੀ ਨਾਮ ਹੈ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੰਧੇਰ ਦੀ ਸਾਡੀ ਜਥੇਬੰਦੀ ਹੈ। ਮੇਰਾ ਨਾਮ ਜਗਦੀਸ਼ ਸਿੰਘ ਆ, ਪਿੰਡ ਮੇਰਾ ਚਾਚੋਕੀ ਆ। ਮੈਂ ਜੂਨ ਦਾ ਸਕੱਤਰ ਵੀ ਆ, ਪਿੰਡ ਦਾ ਪ੍ਰਧਾਨ ਵੀ ਆ ਜੀ। ਤੇ ਸਰ
ਅੱਜ ਅੱਜ ਤੁਸੀਂ ਕਿੱਥੇ ਆਏ ਹੋ ਜੀ ਇਸ ਟਾਈਮ?
ਅਸੀਂ ਪਟਿਆਲਾ ਰਜਿੰਦਰਾ ਹਸਪਤਾਲ ਆਏ ਹਾਂ।
ਕੀ ਕੀ ਹੋਇਆ ਜੀ?
ਅੱਜ ਸਾਡਾ ਚਾਚਾ ਹੀ ਪਿੰਡ ਤੋਂ ਲੱਗਦਾ ਸਰੀਕੇ ਤੋਂ ਜੀ, ਤੇ ਪਰਸੋਂ ਉਹ ਆਪਣਾ ਲੰਗਰ ਛਕਣ ਗਏ ਸੰਘੂ ਬਾਰਡਰ 'ਤੇ, ਜਿੱਦਾਂ ਸੰਘੂ ਬਾਰਡਰ ਤੋਂ ਪਿੱਛੇ ਸਾਡੀਆਂ ਟਰਾਲੀਆਂ ਖੜੀਆਂ ਸੀ, ਉੱਥੇ ਲੰਗਰ ਛਕਣ ਦੇ ਗੱਲ ਪਰਸੋਂ ਦੀ ਨਾ ਧੂੰਆਂ ਚੜ੍ਹਨ ਦੇ ਨਾਲ ਉਹਨੂੰ ਬੜੀ ਦਿੱਕਤ ਆਈ ਤੇ ਕੱਲ੍ਹ ਉਹਨੇ ਉੱਥੇ ਲੋਕਲ ਦਵਾਈ ਲੈ ਲਈ ਡਾਕਟਰਾਂ ਕੋਲ, ਫਿਰ ਲਾਈ, ਉੱਥੇ ਕੈਂਪ ਲਾਇਆ। ਤੇ ਸਵੇਰੇ ਅੱਜ ਮਨੇਰੇ ਅੱਜ ਤਿੰਨ ਵਜੇ, ਅੱਜ ਤਿੰਨ ਕੁ ਵਜੇ ਨਾਲ ਉਹਨੂੰ ਜ਼ਿਆਦਾ ਪ੍ਰੋਬਲਮ ਆਈ ਤੇ ਮੈਨੂੰ ਮੈਂ ਵੀ ਟਰਾਲੀ ਸੁੱਤਾ ਨਾਲ, ਤਿੰਨੇ ਅਸੀਂ ਇਕੱਠੇ ਸੁੱਤੇ ਸੀ ਸਾਰੇ ਜਣੇ, ਦੋ ਬੰਦੇ ਸਾਡੇ ਹੋਰ ਹੀ, ਤਿੰਨ ਜਣੇ ਅਸੀਂ। ਤੇ ਸੌਣ ਦੇ ਜਦੋਂ ਸੁੱਤਾ ਤੇ ਮੈਨੂੰ ਕਹਿੰਦਾ ਮੇਰੇ ਦਰਦ ਹੁੰਦੀ ਆ ਤੇ ਮੇਰੇ ਕਾਹਲੀ ਪੈਂਦੀ ਆ ਇੱਕ 'ਚ। ਅਸੀਂ ਲੈ ਗਏ ਪਿਛਲਾ ਸ਼ਹਿਰ ਕਿਹੜਾ ਵਾ ਆਪਣਾ, ਉੱਥੇ ਚੱਲ ਕੇ ਲੈ ਗਏ। ਉੱਥੋਂ ਉਹਨਾਂ ਨੇ ਰੈਫਰ ਸਾਨੂੰ ਇੱਥੇ ਕਰਤਾ ਵੀ ਇਹਨੂੰ ਸਾਹ ਦੀ ਪ੍ਰੋਬਲਮ ਆ ਜ਼ਿਆਦਾ। ਤੇ ਕੋਈ ਪਹਿਲਾਂ ਅਟੈਕ ਨਹੀਂ, ਕੋਈ ਪਹਿਲਾਂ ਕੋਈ ਨੁਕਸ ਨਹੀਂ ਉਹਨੂੰ, ਕੋਈ ਕੋਈ ਨਹੀਂ। ਕੱਲ੍ਹ ਹੱਸਦਾ ਗਸਦਾ, ਸਵੇਰੇ ਰਾਤ ਵੀ ਗੱਲਾਂ ਕਰਦੇ ਨੇ, ਘਰ ਵੀ ਇਹ ਗੱਲ ਕੀਤੀ, ਆਪਣੀਆਂ ਨੂੰਹਾਂ ਨਾਲ ਵੀ ਗੱਲ ਉਹਨੇ ਕੀਤੀ, ਕੋਈ ਐਂ ਚੜ੍ਹਦੀ ਕਲਾ ਜੀ। ਸਵੇਰ ਤੱਕ ਵੀ ਚੜ੍ਹਦੀ ਕਲਾ ਰਿਹਾ। ਹੁਣ ਵੀ ਸਵਾ ਅੱਠ ਵਜੇ ਉਹਨੇ ਸਾਡੇ ਕੋਲ, ਯਾਨੀ ਕਿ ਅੱਠ ਵਜੇ, ਸਾਢੇ ਸੱਤ, ਪੌਣੇ ਅੱਠ ਵਜੇ ਸਾਡੇ ਕੋਲ ਫੇਰ ਆ ਭਾਊ ਕੋਲ ਪਾਣੀ ਪੀਤਾ ਵਾ ਵੀ ਮੈਂ ਠੀਕ ਹਾਂ। ਤੇ ਦਰਦ ਹੀ ਬਸ ਕਹਿੰਦਾ ਮੇਰੇ ਹੋਈ ਜਾਂਦੀ ਦਰਦ ਹੀ।
ਕਿੰਨੀ ਉਮਰ ਕਿੰਨੀ ਸੀ?
ਉਮਰ ਦੀ ਪੈਂਹਠ ਤੋਂ ਸੱਤਰ ਸਾਲ ਦੇ ਵਿੱਚ ਵਿੱਚ ਹੈਗੀ ਜੀ।
ਕੀ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤੇ ਇਹੋ ਕਰਦੇ ਹੁਣ ਸਾਡੇ ਆਗੂ ਆ ਰਹੇ ਆ ਜੀ, ਅਸੀਂ ਆਨੇ ਵੀ ਉਹ ਸੰਘਰਸ਼ 'ਚ ਅੱਗੇ ਵੀ ਜਾਂਦਾ ਸੀ ਯੋਧਾ ਤੇ ਸ਼ਹੀਦ ਹੋ ਗਿਆ ਤੇ ਮੌਤ ਚਲੋ ਆਉਣੀ, ਭਲਾ ਬੜੀ ਮਾਣ ਦੀ ਗੱਲ ਆ ਵੀ ਉਹਨੇ ਆਪਣਾ ਸੰਘਰਸ਼ ਸਾਡੇ ਗਿਆਰਾਂ ਤਰੀਕ ਦੇ ਅਸੀਂ ਘਰੋਂ ਚੱਲੇ ਆ ਜੀ ਤੇ ਅੱਜ ਸਵੇਰੇ ਸੁਬਾਹ ਆਈ ਆ ਸਵਾ ਸੱਤ ਰਾਤ।
ਨਾਮ ਕੀ ਹੈ ਜੀ ਉਹਨਾਂ ਦੇ?
ਗਿਆਨ ਸਿੰਘ ਆ ਜੀ।
ਤੇ ਘਰ ਦੇ ਵਿੱਚ ਕਿਵੇਂ ਦੇ ਹਾਲਾਤ ਉਹਨਾਂ ਦੇ?
ਘਰ ਦੇ ਜੀ ਸਵਾ ਕੁ ਕਿੱਲਾ ਪੈਲੀ ਦਾ ਸਾਰਾ ਜੀ, ਡੇਢ ਸਵਾ ਕਿੱਲਾ ਦਾ ਪੈਲੀ ਦਾ, ਤੇ ਦੋ ਭਰਾ ਹੀ ਹੈ ਜੀ,
ਕਿੰਨੇ ਬੱਚੇ ਨੇ ਉਹਨਾਂ ਦੇ?
ਤਿੰਨ ਭਰਾ ਹੀ, ਦੋ ਭਰਾ ਹੁਣ ਜਿੰਦੇ, ਇੱਕ ਮੌਤ ਪਹਿਲਾਂ ਹੋ ਗਈ ਹੈ ਜੀ।
ਬੱਚੇ ਕਿੰਨੇ?
ਬੱਚੇ ਇਹਦਾ ਜੀ, ਇਹਦੀ ਘਰ ਦੀ ਦੀ ਮੌਤ ਪਹਿਲਾਂ ਹੋ ਗਈ, ਬੱਚਾ ਨਹੀਂ ਹੋਇਆ ਤੇ ਭਤੀਆ ਨੇ ਨਾਲ ਰਹਿੰਦਾ ਸੀ। ਵਧੀਆ ਆਪਣਾ ਮਤਲਬ ਵੀ ਦੇਖਭਾਲ ਵੀ ਵਧੀਆ ਸੀ, ਕੋਈ ਨਹੀਂ ਇਹੋ ਜਿਹੀ, ਤੇ ਜਿੱਥੇ ਵੀ ਆਨੇ ਜਾਣੇ ਹਰ ਥਾਂ ਜਾਂਦਾ ਸੀ ਨਾਲ ਸਾਡੇ।
ਕੀ ਨਾਮ ਹੈ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੰਧੇਰ ਦੀ ਸਾਡੀ ਜਥੇਬੰਦੀ ਹੈ। ਮੇਰਾ ਨਾਮ ਜਗਦੀਸ਼ ਸਿੰਘ ਆ, ਪਿੰਡ ਮੇਰਾ ਚਾਚੋਕੀ ਆ। ਮੈਂ ਜੂਨ ਦਾ ਸਕੱਤਰ ਵੀ ਆ, ਪਿੰਡ ਦਾ ਪ੍ਰਧਾਨ ਵੀ ਆ ਜੀ। ਤੇ ਸਰ
ਅੱਜ ਅੱਜ ਤੁਸੀਂ ਕਿੱਥੇ ਆਏ ਹੋ ਜੀ ਇਸ ਟਾਈਮ?
ਅਸੀਂ ਪਟਿਆਲਾ ਰਜਿੰਦਰਾ ਹਸਪਤਾਲ ਆਏ ਹਾਂ।
ਕੀ ਕੀ ਹੋਇਆ ਜੀ?
ਅੱਜ ਸਾਡਾ ਚਾਚਾ ਹੀ ਪਿੰਡ ਤੋਂ ਲੱਗਦਾ ਸਰੀਕੇ ਤੋਂ ਜੀ, ਤੇ ਪਰਸੋਂ ਉਹ ਆਪਣਾ ਲੰਗਰ ਛਕਣ ਗਏ ਸੰਘੂ ਬਾਰਡਰ 'ਤੇ, ਜਿੱਦਾਂ ਸੰਘੂ ਬਾਰਡਰ ਤੋਂ ਪਿੱਛੇ ਸਾਡੀਆਂ ਟਰਾਲੀਆਂ ਖੜੀਆਂ ਸੀ, ਉੱਥੇ ਲੰਗਰ ਛਕਣ ਦੇ ਗੱਲ ਪਰਸੋਂ ਦੀ ਨਾ ਧੂੰਆਂ ਚੜ੍ਹਨ ਦੇ ਨਾਲ ਉਹਨੂੰ ਬੜੀ ਦਿੱਕਤ ਆਈ ਤੇ ਕੱਲ੍ਹ ਉਹਨੇ ਉੱਥੇ ਲੋਕਲ ਦਵਾਈ ਲੈ ਲਈ ਡਾਕਟਰਾਂ ਕੋਲ, ਫਿਰ ਲਾਈ, ਉੱਥੇ ਕੈਂਪ ਲਾਇਆ। ਤੇ ਸਵੇਰੇ ਅੱਜ ਮਨੇਰੇ ਅੱਜ ਤਿੰਨ ਵਜੇ, ਅੱਜ ਤਿੰਨ ਕੁ ਵਜੇ ਨਾਲ ਉਹਨੂੰ ਜ਼ਿਆਦਾ ਪ੍ਰੋਬਲਮ ਆਈ ਤੇ ਮੈਨੂੰ ਮੈਂ ਵੀ ਟਰਾਲੀ ਸੁੱਤਾ ਨਾਲ, ਤਿੰਨੇ ਅਸੀਂ ਇਕੱਠੇ ਸੁੱਤੇ ਸੀ ਸਾਰੇ ਜਣੇ, ਦੋ ਬੰਦੇ ਸਾਡੇ ਹੋਰ ਹੀ, ਤਿੰਨ ਜਣੇ ਅਸੀਂ। ਤੇ ਸੌਣ ਦੇ ਜਦੋਂ ਸੁੱਤਾ ਤੇ ਮੈਨੂੰ ਕਹਿੰਦਾ ਮੇਰੇ ਦਰਦ ਹੁੰਦੀ ਆ ਤੇ ਮੇਰੇ ਕਾਹਲੀ ਪੈਂਦੀ ਆ ਇੱਕ ਚ। ਅਸੀਂ ਲੈ ਗਏ ਪਿਛਲਾ ਸ਼ਹਿਰ ਕਿਹੜਾ ਵਾ ਆਪਣਾ, ਉੱਥੇ ਚੱਲ ਕੇ ਲੈ ਗਏ। ਉੱਥੋਂ ਉਹਨਾਂ ਨੇ ਰੈਫਰ ਸਾਨੂੰ ਇੱਥੇ ਕਰਤਾ ਵੀ ਇਹਨੂੰ ਸਾਹ ਦੀ ਪ੍ਰੋਬਲਮ ਆ ਜ਼ਿਆਦਾ। ਤੇ ਕੋਈ ਪਹਿਲਾਂ ਅਟੈਕ ਨਹੀਂ, ਕੋਈ ਪਹਿਲਾਂ ਕੋਈ ਨੁਕਸ ਨਹੀਂ ਉਹਨੂੰ, ਕੋਈ ਕੋਈ ਨਹੀਂ। ਕੱਲ੍ਹ ਹੱਸਦਾ ਗਸਦਾ, ਸਵੇਰੇ ਰਾਤ ਵੀ ਗੱਲਾਂ ਕਰਦੇ ਨੇ, ਘਰ ਵੀ ਇਹ ਗੱਲ ਕੀਤੀ, ਆਪਣੀਆਂ ਨੂੰਹਾਂ ਨਾਲ ਵੀ ਗੱਲ ਉਹਨੇ ਕੀਤੀ, ਕੋਈ ਐਂ ਚੜ੍ਹਦੀ ਕਲਾ ਜੀ। ਸਵੇਰ ਤੱਕ ਵੀ ਚੜ੍ਹਦੀ ਕਲਾ ਰਿਹਾ। ਹੁਣ ਵੀ ਸਵਾ ਅੱਠ ਵਜੇ ਉਹਨੇ ਸਾਡੇ ਕੋਲ, ਯਾਨੀ ਕਿ ਅੱਠ ਵਜੇ, ਸਾਢੇ ਸੱਤ, ਪੌਣੇ ਅੱਠ ਵਜੇ ਸਾਡੇ ਕੋਲ ਫੇਰ ਆ ਭਾਊ ਕੋਲ ਪਾਣੀ ਪੀਤਾ ਵਾ ਵੀ ਮੈਂ ਠੀਕ ਹਾਂ। ਤੇ ਦਰਦ ਹੀ ਬਸ ਕਹਿੰਦਾ ਮੇਰੇ ਹੋਈ ਜਾਂਦੀ ਦਰਦ ਹੀ।
ਕਿੰਨੀ ਉਮਰ ਕਿੰਨੀ ਸੀ?
ਉਮਰ ਦੀ ਪੈਂਹਠ ਤੋਂ ਸੱਤਰ ਸਾਲ ਦੇ ਵਿੱਚ ਵਿੱਚ ਹੈਗੀ ਜੀ।
ਕੀ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤੇ ਇਹੋ ਕਰਦੇ ਹੁਣ ਸਾਡੇ ਆਗੂ ਆ ਰਹੇ ਆ ਜੀ, ਅਸੀਂ ਆਨੇ ਵੀ ਉਹ ਸੰਘਰਸ਼ 'ਚ ਅੱਗੇ ਵੀ ਜਾਂਦਾ ਸੀ ਯੋਧਾ ਤੇ ਸ਼ਹੀਦ ਹੋ ਗਿਆ ਤੇ ਮੌਤ ਚਲੋ ਆਉਣੀ, ਭਲਾ ਬੜੀ ਮਾਣ ਦੀ ਗੱਲ ਆ ਵੀ ਉਹਨੇ ਆਪਣਾ ਸੰਘਰਸ਼ ਸਾਡੇ ਗਿਆਰਾਂ ਤਰੀਕ ਦੇ ਅਸੀਂ ਘਰੋਂ ਚੱਲੇ ਆ ਜੀ ਤੇ ਅੱਜ ਸਵੇਰੇ ਸੁਬਾਹ ਆਈ ਆ ਸਵਾ ਸੱਤ ਰਾਤ।
ਨਾਮ ਕੀ ਹੈ ਜੀ ਉਹਨਾਂ ਦੇ?
ਗਿਆਨ ਸਿੰਘ ਆ ਜੀ।
ਤੇ ਘਰ ਦੇ ਵਿੱਚ ਕਿਵੇਂ ਦੇ ਹਾਲਾਤ ਉਹਨਾਂ ਦੇ?
ਘਰ ਦੇ ਜੀ ਸਵਾ ਕੁ ਕਿੱਲਾ ਪੈਲੀ ਦਾ ਸਾਰਾ ਜੀ, ਡੇਢ ਸਵਾ ਕਿੱਲਾ ਦਾ ਪੈਲੀ ਦਾ, ਤੇ ਦੋ ਭਰਾ ਹੀ ਹੈ ਜੀ।
ਕਿੰਨੇ ਬੱਚੇ ਨੇ ਉਹਨਾਂ ਦੇ?
ਤਿੰਨ ਭਰਾ ਸੀ, ਦੋ ਭਰਾ ਹੁਣ ਜਿੰਦੇ, ਇੱਕ ਮੌਤ ਪਹਿਲਾਂ ਹੋ ਗਈ ਹੈ ਜੀ।
ਬੱਚੇ ਕਿੰਨੇ?
ਬੱਚੇ ਇਹਦਾ ਜੀ, ਇਹਦੀ ਘਰ ਦੀ ਦੀ ਮੌਤ ਪਹਿਲਾਂ ਹੋ ਗਈ, ਬੱਚਾ ਨਹੀਂ ਹੋਇਆ ਤੇ ਭਤੀਆ ਨੇ ਨਾਲ ਰਹਿੰਦਾ ਸੀ। ਵਧੀਆ ਹੈਗਾ ਆਪਣਾ, ਮਤਲਬ ਵੀ ਦੇਖਭਾਲ ਵੀ ਵਧੀਆ ਸੀ, ਕੋਈ ਨਹੀਂ ਇਹੋ ਜਿਹੀ, ਤੇ ਜਿੱਥੇ ਵੀ ਆਨੇ ਜਾਣੇ ਹਰ ਥਾਂ ਜਾਂਦਾ ਸੀ ਨਾਲ ਸਾਡੇ।